ਮਾਨਸਾ 'ਚ ਵਪਾਰੀ ਦੀ ਦੁਕਾਨ ਤੇ ਹੋਈ ਫਾਇਰਿੰਗ ਦੀ ਘਟਨਾ 'ਚ ਜਿੱਥੇ ਹਮਲਾਵਰ ਗੋਲੀਬਾਰੀ ਕਰਕੇ ਫਰਾਰ ਹੋ ਗਏ ਸਨ, ਉੱਥੇ ਹੀ ਕੁਝ ਬਹਾਦਰ ਲੋਕਾਂ ਨੇ ਹੌਸਲੇ ਅਤੇ ਜ਼ਿੰਮੇਵਾਰੀ ਦੀ ਮਿਸਾਲ ਪੇਸ਼ ਕਰਦਿਆਂ ਹਮਲਾਵਰਾਂ ਦਾ ਸਾਹਮਣਾ ਕੀਤਾ। ਬਠਿੰਡਾ ਡੀਆਈਜੀ ਰੇਂਜ ਵੱਲੋਂ ਗ੍ਰੰਥੀ ਜੁਗਰਾਜ ਸਿੰਘ, ਸ਼ੇਰੂ ਗਰਗ ਅਤੇ ਸੁਖਵਿੰਦਰ ਸਿੰਘ ਨੂੰ ਉਹਨਾਂ ਦੀ ਬਹਾਦਰੀ ਲਈ ਸਨਮਾਨਿਤ ਕੀਤਾ ਗਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹ ਉਹਨਾਂ ਦੀ ਹੀ ਹਿੰਮਤ ਸੀ ਕਿ ਹਮਲਾਵਰ ਆਪਣਾ ਮੋਟਰਸਾਈਕਲ ਉੱਥੇ ਹੀ ਛੱਡ ਕੇ ਭੱਜਣ ਨੂੰ ਮਜਬੂਰ ਹੋ ਗਏ। ਉਹੀ ਮੋਟਰਸਾਈਕਲ ਪੁਲਿਸ ਲਈ ਵੱਡਾ ਸੁਰਾਗ ਬਣਿਆ। ਨਤੀਜੇ ਵਜੋਂ ਸਿਰਫ 72 ਘੰਟਿਆਂ ਵਿੱਚ ਦੋਵੇਂ ਹਮਲਾਵਰ ਪੁਲਿਸ ਦੀ ਗਿਰਫਤ 'ਚ ਆ ਗਏ।
ਕੱਲ ਦੋ ਬੰਦੇ ਅਰੈਸਟ ਹੋਏ ਸੀ। ਆ ਤੀਜਾ ਬੰਦਾ ਇੱਕ ਬਲਜਿੰਦਰ ਸਿੰਘ ਹੈਗਾ, ਜਿਸ ਨੂੰ ਇਨ ਦੋਨੋਂ ਬੰਦਿਆਂ ਨੂੰ ਕਾਫੀ ਟਾਈਮ ਉਸ ਨੂੰ ਪਨਾਹ ਦਿੱਤੀ ਸੀ, ਤਾਂ ਉਹਨੂੰ ਵੀ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ। ਤਾਂ ਹੁਣ ਤੱਕ ਟੋਟਲ ਰਿਕਵਰੀ ਸਾਡੀ ਤਿੰਨ ਅਕਿਊਜ਼ਡ ਕੀ ਹੋ ਗਈ ਹੈਗੀ ਔਰ ਬਾਕੀ ਫਰਦਰ ਸਾਡੀ ਟੀਮ ਲੱਗੀ ਹੋਈ ਹੈਗੀ ਤਾਂ ਕਿ ਪੂਰਾ ਜੋ ਸਿੰਡੀਕੇਟ ਹੈ ਉਸ ਨੂੰ ਅਸੀਂ ਛੇਤੀ ਤੋਂ ਛੇਤੀ ਬਸਟ ਕरें।
ਜਿਹੜਾ ਤੀਸਰਾ ਬਲਜਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲਾ
ਉਹ ਵੀ ਰੋਪੜ ਡਿਸਟ੍ਰਿਕਟ ਤੋਂ ਹੀ ਬਿਲੋਂਗ ਕਰਦਾ ਹੈ।
ਸਰ, ਹੋਰ ਕੋਈ ਬ੍ਰੇਕ ਮਿਲਿਆ ਵੀ ਇਹ?
अभी आगे इसमें पूरा ਸਿੰਡੀਕੇਟ ਹੈਗਾ, तो ਅਸੀਂ ਸਾਡੀ ਪੁਲਿਸ ਪਾਰਟੀ अभी इस पर ਵਰਕ ਅਪਨ ਕਰ ਰਹੀ ਹੈ ਕਿ ਛੇਤੀ ਪੂਰਾ ਸਿੰਡੀਕੇਟ ਬਸਟ करेंगे।
ਜਿਹੜਾ ਹੈਗਾ 28 ਤਰੀਕ ਨੂੰ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ। ਉਹਦੇ ਵਿੱਚ ਤਿੰਨ ਸ਼ਹਿਰ ਵਾਸੀਆਂ ਨੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਸੀ। ਉਹਨਾਂ ਨੇ ਜਿਹੜੇ ਦੋਸ਼ੀ ਸੀਗੇ, ਜਿਹੜੇ ਕਿ ਫਾਇਰ ਕਰਕੇ ਇੱਕ ਦੁਕਾਨ ਤੇ ਭੱਜ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਪੈਦਲ ਇਹ ਤਿੰਨ ਜਿਹੜੇ ਸਾਡੇ ਸ਼ਹਿਰ ਵਾਸੀ ਨੇ, ਇਹਨਾਂ ਨੇ ਪੈਦਲ ਹੀ ਉਹਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਹਥਿਆਰਬੰਦ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਇਹਨਾਂ ਦੀ ਕੋਸ਼ਿਸ਼ ਦੇ ਸਦਕਾ ਹੀ ਜਿਹੜਾ ਹੈਗਾ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਜਿਹੜਾ ਹੈਗਾ ਪੈਦਲ ਭੱਜਣਾ ਪਿਆ ਔਰ ਜਿਹਦੇ ਨਾਲ ਕਿ ਸਾਨੂੰ ਇਹ ਦੋਸ਼ੀਆਂ ਦੀ ਪਛਾਣ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਸਾਨੂੰ ਜਿਹੜੀ ਮਦਦ ਮਿਲੀ, ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਅੱਜ ਫੜਨ ਦੇ ਵਿੱਚ ਜਿਹੜਾ ਹੈਗਾ ਅਸੀਂ ਸਫਲ ਹੋਏ ਹਾਂ। ਔਰ ਇਹ ਸ਼ਹਿਰ ਵਾਸੀਆਂ ਦੇ ਵਿੱਚੋਂ ਜਿਹੜੇ ਇਹ ਤਿੰਨ ਵਿਅਕਤੀ ਨੇ, ਇਹਨਾਂ ਦੇ ਨਾਮ ਨੇ ਗ੍ਰੰਥੀ ਸਿੰਘ ਜਗਰਾਜ ਸਿੰਘ ਜੀ, ਸ਼ੇਰੂ ਗਰਗ ਅਤੇ ਸੁਖਵੀਰ ਸਿੰਘ ਜੀ। ਇਹਨਾਂ ਤਿੰਨਾਂ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਥਿਆਰਬੰਦ ਜਿਹੜੇ ਇਹ ਨੌਜਵਾਨ ਸੀਗੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਇਹਨਾਂ ਦੇ ਰਸਤੇ ਵਿੱਚ ਆ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹਦੇ 'ਚ ਕਿ ਇਹਨਾਂ ਨੂੰ ਜਾਨ ਦਾ ਵੀ ਖਤਰਾ ਸੀ। ਇਹਨਾਂ ਨੇ ਪੁਲਿਸ ਦੀ ਇਹ ਸਹਾਇਤਾ ਕਰਕੇ ਜਿਹੜਾ ਹੈਗਾ ਸਾਡੀ ਵਿਸ਼ਵਾਸ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਵਿੱਚ ਪੈਦਾ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਪੁਲਿਸ ਪ੍ਰਣਾਲੀ ਤੇ ਐਡਮਿਨਿਸਟ੍ਰੇਸ਼ਨ ਤੇ ਜਿਹੜਾ ਵਿਸ਼ਵਾਸ ਆ, ਉਹਦੇ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਸਮਾਜ ਦਾ ਅੰਗ ਹੁੰਦੇ ਹੋਏ ਸਮਾਜ ਦੀ ਰੱਖਿਆ ਵਾਸਤੇ ਇੱਕ ਬਹੁਤ ਹੀ ਜਿਹੜੀ ਹੈਗੀ ਵਧੀਆ ਆਪਣੀ ਡਿਊਟੀ ਜਿਹੜੀ ਹੈਗੀ ਆਪਣਾ ਫਰਜ਼ ਸਮਝ ਕੇ ਨਿਭਾਈ।